ਅੰਤ ਵੇਲੇ ਚਿੱਠੀ ਕਿਹਨੂੰ ਪਾਈ ਕੌਰ ਜਿੰਦ ਨੇ, ਪੰਜ ਤੀਰ ਦੇ ਕੇ ਕਿਹਨੂੰ ਤੋਰਿਆ ਗੋਬਿੰਦ ਨੇ। ਟਿਕਟੋਕ ਵਾਲੀਆਂ ਦੇ ਨਾਮ ਸਭ ਯਾਦ ਨੇ, ਇਹ ਨਹੀਂ ਪਤਾ ਨਾਮ ਕਿੱਦਾਂ ਮਿਲੇ ਕੌਰ ਸਿੰਘ ਨੇ। ਹੱਥੋਂ ਕਿੱਦਾਂ ਗਿਆ ਸਾਡੇ ਰਾਜ ਖਾਲਸਾ, ਜਿੱਤੇ ਸਿੰਘ ਹਾਰ ਕੇ ਵੀ ਮੁੜੇ ਕਾਸ ਤੋਂ। ਸਿਰ ਕਾਹਤੋਂ ਮੰਗੇ ਸੀ ਗੁਰਾਂ ਦੀ ਤੇਗ ਨੇ, ਖੰਡੇ ਨਾ ਪਤਾਸੇ ਫਿਰ ਭੁਰੇ ਕਾਸ ਤੋਂ। ਸਿਰ ਕਾਹਤੋਂ ਮੰਗੇ ਸੀ ਗੁਰਾਂ ਦੀ ਤੇਗ ਨੇ, ਖੰਡੇ ਨਾ ਪਤਾਸੇ ਫਿਰ ਭੁਰੇ ਕਾਸ ਤੋਂ। ਜਿੱਥੇ ਨਿੱਤ ਧਰਨੇ ਤੇ ਰੁਲੇ ਜਨਤਾ, ਲੈਣਾ ਕੀ ਐ ਐਸੇ ਦੇਸ਼ ਦੀ ਤਰੱਕੀ ਦਾ। ਕੱਚਲੇ ਜੇ ਜੱਟਾਂ ਏ ਜ਼ਮੀਨ ਵੇਚ ਕੇ, ਤੈਨੂੰ ਫਾਇਦਾ ਹੋਇਆ ਕੀ ਸੜਕ ਪੱਕੀ ਦਾ। ਮਾਂ ਦੀ ਮੰਜੀ ਵਿਹੜੇ ਬੱਚੇ ਏਸੀ 'ਚ ਪਏ, ਪਾਲੇ ਜਿੰਨੇ ਨੰਗੇ ਸਿਰ ਧੁੱਪ ਸੇਕ ਕੇ। ਆਏ ਸਾਲ ਕੱਢੇ ਦਸਵੰਧ ਸੂਰਮਾ, ਭਾਵੇਂ ਪੈਸੇ ਵੱਟੇ ਆ ਸਮੈਕ ਵੇਚ ਕੇ। ਆਏ ਸਾਲ ਕੱਢੇ ਦਸਵੰਧ ਸੂਰਮਾ, ਭਾਵੇਂ ਪੈਸੇ ਵੱਟੇ ਆ ਸਮੈਕ ਵੇਚ ਕੇ।